ਸਮਾਜ ਦੇ ਨਸ਼ਾ ਤਸਕਰਾਂ ਵਿਰੁੱਧ ਸ਼ੁਰੂ ਕੀਤੇ ਗਏ ਵਿਸ਼ੇਸ਼ ਆਪਰੇਸ਼ਨ ਨਸ਼ਿਆਂ ਵਿਰੁੱਧ ਜੰਗ ਦੇ ਤਹਿਤ ਸ਼੍ਰੀ ਸਰਵਨ ਸਿੰਘ ਬੱਲ ਡੀਐਸਪੀ ਗੁਰਾਇਆ ਪੁਲਿਸ ਸਟੇਸ਼ਨ ਦੇ ਐਸਐਚਓ ਸਿਕੰਦਰ ਸਿੰਘ ਵਿਰਕ ਨੇ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਏ ਦੀ ਹਵਾਲਾ ਰਕਮ ਬਰਾਮਦ ਕਰਨ 'ਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਸਬੰਧ ਵਿੱਚ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਾਰਾਂ ਤੇਰਾਂ ਸਤੰਬਰ ਦੀ ਵਿਚਕਾਰਲੀ ਰਾਤ ਨੂੰ ਗੁਰਾਇਆ ਪੁਲਿਸ ਸਟੇਸ਼ਨ ਦੇ ਮੁੱਖ ਅਫਸਰ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਨੂੰ ਇੱਕ ਖੁਫੀਆ ਸੂਚਨਾ ਮਿਲੀ ਅਤੇ ਏਐਸਆਈ ਅਮਨਦੀਪ, ਚੌਂਕੀ ਇੰਚਾਰਜ ਰੁੜਕਾ ਕਲਾਂ ਪੁਲਿਸ ਸਟੇਸ਼ਨ ਗੁਰਾਇਆ, ਜ਼ਿਲ੍ਹਾ ਜਲੰਧਰ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਨੇ ਸੜਕ ਤੇ ਨਾਕਾਬੰਦੀ ਕੀਤੀ ਅਤੇ ਇੱਕ ਗੱਡੀ ਨੰਬਰ ਪੀ ਵੀ ਚਾਰ ਏ ਏ ਸਤਵੰਜਾ ਸੌ ਫੋਰਚੂਨਰ ਨੂੰ ਰੋਕਿਆ, ਜਿਸ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜਿਸ ਨੂੰ ਜਾਂਚ ਲਈ ਰੋਕਿਆ ਗਿਆ। ਉਕਤ ਗੱਡੀ ਵਿੱਚ ਸਵਾਰ ਤਿੰਨ ਨੌਜਵਾਨਾਂ ਦੇ ਨਾਮ ਅਤੇ ਪਤੇ ਪੁੱਛਣ ਤੇ ਉਹਨਾਂ ਨੇ ਆਪਣਾ ਨਾਮ ਸ਼ੁਭਮ ਪੁੱਤਰ ਕੁਲਦੀਪ ਰਾਏ ਵਾਸੀ ਅੱਜੋਵਾਲ, ਥਾਣਾ ਸਦਰ ਹੁਸ਼ਿਆਰਪੁਰ ਅਤੇ ਉਸ ਦੇ ਨਾਲ ਵਾਲੀ ਸੀਟ ਤੇ ਬੈਠੇ ਨੌਜਵਾਨ ਨੇ ਆਪਣਾ ਨਾਮ ਹਰਮਨ ਸਿੰਘ ਪੁੱਤਰ ਦਿਲਬਾਗ ਸਿੰਘ ਵਾਸੀ ਪਿੰਡ ਹੁਸੈਨਪੁਰ, ਥਾਣਾ ਸਦਰ, ਜ਼ਿਲ੍ਹਾ ਹੁਸ਼ਿਆਰਪੁਰ ਅਤੇ ਪਿਛਲੀ ਸੀਟ ਤੇ ਬੈਠੇ ਨੌਜਵਾਨ ਨੇ ਆਪਣਾ ਨਾਮ ਕਰਨ ਕੁਮਾਰ ਪੁੱਤਰ ਰਵੀ ਵਾਸੀ ਪਿੰਡ ਅੱਜੋਵਾਲ, ਥਾਣਾ ਸਦਰ ਹੁਸ਼ਿਆਰਪੁਰ ਦੱਸਿਆ। ਗੱਡੀ ਦੀ ਜਾਂਚ ਦੌਰਾਨ ਉਸ ਵਿੱਚੋਂ ਫਿਰੌਤੀ ਦੀ ਵੱਡੀ ਰਕਮ ਬਰਾਮਦ ਹੋਈ। ਭਾਰਤੀ ਕਰੰਸੀ ਨੋਟਾਂ ਦੀ ਗਿਣਤੀ ਕਰਨ ਤੇ ਕੁੱਲ ਰਕਮ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਏ ਸੀ। ਇਸ ਸਬੰਧ ਵਿੱਚ ਆਮਦਨ ਕਰ ਵਿਭਾਗ ਦੇ ਸੀਨੀਅਰ ਅਧਿਕਾਰੀ ਬਾਲਾ ਨੂੰ ਸੂਚਿਤ ਕੀਤਾ ਗਿਆ। ਛਪੰਜਾ ਲੱਖ ਇਕਾਹਠ ਹਜ਼ਾਰ ਰੁਪਏ ਦਾ ਮੁਆਵਜ਼ਾ ਜ਼ਬਤ ਕਰ ਲਿਆ ਗਿਆ ਅਤੇ ਤਿੰਨਾਂ ਵਿਅਕਤੀਆਂ ਅਤੇ ਉਕਤ ਤਿੰਨਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੰਦਰਾਂ ਸਤੰਬਰ ਤੱਕ ਨੋਟਿਸ ਜਾਰੀ ਕੀਤਾ ਗਿਆ ਹੈ। ਜੇਕਰ ਪੁੱਛਗਿੱਛ ਵਿੱਚ ਕੁਝ ਵੀ ਸਾਹਮਣੇ ਆਉਂਦਾ ਹੈ ਤਾਂ ਢੁਕਵੀਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਗੁਰਾਇਆ ਤੋਂ ਰੋਹਨ ਕੁਮਾਰ ਦੀ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ, ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਸਾਹਿਬ ਦੇ ਫਿਲੌਰ ਦੀਆਂ ਹਦਾਇਤਾਂ ਤੇ ਕੱਲ੍ਹ ਅਸੀਂ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਪਾਰਟੀਆਂ ਬਣਾਈਆਂ ਹੋਈਆਂ ਸੀਗੀਆਂ। ਇੱਕ ਗੱਡੀ ਫਾਰਚੂਨਰ ਲੁਧਿਆਣਾ ਸਾਈਡ ਵੱਲੋਂ ਆਈ, ਜਿਹਨੂੰ ਅਸੀਂ ਚੈੱਕ ਕੀਤਾ। ਚੈੱਕ ਕਰਨ ਤੇ ਉਹਦੇ ਵਿੱਚੋਂ ਤਿੰਨ ਨੌਜਵਾਨ ਜਿਹੜੇ ਆ ਉਹ ਅਸੀਂ ਫੜੇ ਆ, ਜਿਨ੍ਹਾਂ ਕੋਲੋਂ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਈਆ ਭਾਰਤੀ ਕਰੰਸੀ ਜਿਹੜੀ ਆ ਉਹ ਹਵਾਲਾ ਰਾਸ਼ੀ ਦੇ ਰੂਪ ਦੇ ਵਿੱਚ ਅਸੀਂ ਬਰਾਮਦ ਕੀਤੀ ਆ। ਜੋ ਇਹ ਜਿਹੜਾ ਹੈਗਾ ਦੁਬਈ ਤੋਂ ਜਿਹੜਾ ਹਵਾਲੇ ਦਾ ਨੈਟਵਰਕ ਚਲਾਇਆ ਜਾ ਰਿਹਾ ਸੀਗਾ, ਉਸ ਦਾ ਜੋ ਮੇਨ ਉੱਥੇ ਹੈਗਾ ਸਰਗਨਾ ਥਾਮਸ ਸਲਵੀ ਨਾਂ ਦਾ ਬੰਦਾ ਆ, ਉਹ ਗੁਜਰਾਤ ਦਾ ਰਹਿਣ ਵਾਲਾ ਔਰ ਦੁਬਈ ਦੇ ਵਿੱਚ ਪੱਕੇ ਤੌਰ ਤੇ ਉਹ ਜਿਹੜਾ ਰਹਿੰਦਾ ਆ। ਉਹ ਰੀਅਲ ਸਟੇਟ ਦਾ ਵੀ ਨਾਲ ਜਿਹੜਾ ਉਹ ਕੰਮ ਕਰਦਾ ਤੇ ਖਾਸ ਕਰ ਉਹ ਸੋਨੇ ਦੀ ਵਗੈਰਾ ਸਮਗਲਿੰਗ ਵੀ ਕਰਦਾ ਆ। ਉਹਦਾ ਨੈਟਵਰਕ ਸਾਰੀਆਂ ਕੰਟਰੀਆਂ ਦੇ ਵਿੱਚ ਹਵਾਲਾ ਜਿਹੜਾ ਉਹ ਭੇਜਦਾ ਆ। ਉਹ ਇਹਨਾਂ ਨੂੰ ਤਹੀਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਕੋਸ਼ਿਸ਼ ਕਰਕੇ ਤੇ ਫਾਰਚੂਨਰ ਗੱਡੀ ਸਮੇਤ ਜਿਹੜਾ ਇਹ ਪੈਸਾ ਛਪੰਜਾ ਲੱਖ ਅੱਠ ਹਜ਼ਾਰ ਰੁਪਏ ਜਿਹੜਾ ਇਹ ਬਰਾਮਦ ਕੀਤਾ ਆ ਤੇ ਇਹਨੂੰ ਅਸੀਂ ਕਾਨੂੰਨ ਅਨੁਸਾਰ ਜਿਹੜਾ ਕਬਜ਼ੇ ਵਿੱਚ ਲੈ ਕੇ ਇਹਦੀ ਬਕਾਇਦਾ ਰੋਜ਼ਨਾਮੇ 'ਚ ਅਸੀਂ ਡੀਡੀਆਰ ਪਾ ਕੇ ਔਰ ਜਿਹੜਾ ਹੈਗਾ ਵਾ ਆਪਣੇ ਵਿਭਾਗ ਜਿਹੜਾ ਹੈਗਾ ਰਿਲੇਟਡ ਇਹਦੇ ਨਾਲ ਜਿਹੜਾ ਹੈਗਾ ਵਾ ਅ, ਉਹਨੂੰ ਅਸੀਂ ਜਾਣੂ ਕਰਵਾਤਾ ਆ। ਜੋ ਇਨਕਮ ਟੈਕਸ ਵਿਭਾਗ ਦੇ ਜਿਹੜੇ ਐਡੀਸ਼ਨਲ ਕਮਿਸ਼ਨਰ ਆ, ਉਹਨਾਂ ਨੇ ਆਪਣੀ ਟੀਮ ਭੇਜੀ ਸੀਗੀ, ਜਿਨ੍ਹਾਂ ਨੇ ਆ ਕੇ ਪੁੱਛਗਿੱਛ ਕੀਤੀ ਆ। ਤਕਰੀਬਨ ਉਹ ਗਿਆਰਾਂ ਸਾਢੇ ਗਿਆਰਾਂ ਸਾਡੇ ਕੋਲ ਆ ਗਏ ਸੀਗੇ, ਸਵੇਰੇ ਨੌਂ ਵਜੇ ਦੇ ਕਰੀਬ ਗਏ ਆ। ਤੇ ਇਹ ਰਾਸ਼ੀ ਜਿਹੜੀ ਆ ਹਵਾਲੇ ਦੀ ਪਾਈ ਗਈ ਆ ਔਰ ਦੁਬਈ ਤੋਂ ਲੁਧਿਆਣੇ ਪੁੱਜੀ ਆ, ਲੁਧਿਆਣੇ ਤੋਂ ਇਹਨਾਂ ਨੂੰ ਜਿਹੜੀ ਉਹ ਸਰਵ ਹੋਈ ਆ। ਤੇ ਬਾਕੀ ਅਸੀਂ ਉਹਨਾਂ ਬਾਰੇ ਵੀ ਪਤਾ ਲਗਾ ਰਹੇ ਆ ਜਿੱਥੋਂ ਜਿੱਥੋਂ ਇਹ ਰਾਸ਼ੀ ਆਈ ਆ, ਉਹ ਜਿੱਥੇ ਜਿੱਥੇ ਇਹ ਸਰਵ ਹੋਣੀ ਸੀ।
ਕਿੰਨੇ ਬੰਦੇ ਸੀ?
ਇਹ ਤਿੰਨ ਬੰਦੇ ਸੀਗੇ, ਜਿਨ੍ਹਾਂ ਦੇ ਨਾਮ ਹੈਗੇ ਆ ਹਰਮਨ ਸਿੰਘ, ਇਹ ਹੁਸੈਨਪੁਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਆ। ਦੂਜਾ ਹੈਗਾ ਜੀ ਕਮਲ ਕੁਮਾਰ ਔਰ ਸ਼ੁਭਮ, ਇਹ ਅੱਜੋਵਾਲ ਪਿੰਡ ਦੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ। ਜਿਹੜਾ ਹਰਮਨ ਆ, ਇਹ ਚਾਰ ਪੰਜ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਸੀਗਾ। ਇਹਦਾ ਹੀ ਕੰਟੈਕਟ ਸੀਗਾ ਉਹਦੇ ਨਾਲ, ਜਿਹੜਾ ਥਾਮਸ ਸਲਵੀ ਦੇ ਨਾਲ ਕੰਟੈਕਟ ਸੀਗਾ। ਹਾਂ, ਬੈਕਗ੍ਰਾਉਂਡ ਇਹ ਚੈੱਕ ਕਰ ਰਹੇ ਆ ਕਿ ਇਹਦਾ ਕੋਈ ਨੈਟਵਰਕ ਡਰੱਗ ਦੇ ਨਾਲ ਨਾ ਹੋਵੇ, ਉਹ ਪੂਰੀ ਡੂੰਘਾਈ ਤੱਕ ਕਰ ਰਹੇ ਆ ਔਰ ਇਨਕਮ ਟੈਕਸ ਮਹਿਕਮਾ ਵੀ ਪੂਰੀ ਡੂੰਘਾਈ ਤੱਕ ਪੜਤਾਲ ਕਰ ਰਿਹਾ। ਫਾਰਚੂਨਰ ਗੱਡੀ ਇਹਨਾਂ ਦੀ ਆਪਣੀ ਆ ਤੇ ਜਿਹੜਾ ਪੈਸਾ ਫਾਰਚੂਨਰ ਗੱਡੀ ਕਬਜ਼ੇ 'ਚ ਲੈ ਲਈ ਆ ਤੇ ਉਸ ਤੋਂ ਬਾਅਦ ਜਿਹੜਾ ਇਨਕਮ ਟੈਕਸ ਨੂੰ ਇਨਫੋਰਮ ਕਰਤਾ ਆ ਤੇ ਅੱਗੇ ਮੈਂ ਨੋਟਿਸ ਜਾਰੀ ਇਹਨਾਂ ਨੂੰ ਕਰ ਦਿੱਤੇ ਨੇ ਦੁਬਾਰਾ।
Thank you.